Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿੱਖਾਂ ਦੇ ਦਸਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ Bhai lal singh ji ਦੇ ਬਾਰੇ। ਇੱਕ ਵਾਰ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਰਬਾਰ ਵਿੱਚ ਬੈਠੇ ਹੋਏ ਸਨ, ਉਸ ਵਕਤ ਭਾਈ ਲਾਲ ਸਿੰਘ ਲਾਲ ਸਿੰਘ ਨਾਂ ਦਾ ਇੱਕ ਸਿੱਖ ਢਾਲ ਲੈ ਕੇ ਹਾਜ਼ਰ ਹੋਇਆ। ਉਸਨੇ ਇਹ ਢਾਲ ਬਣਾਉਣ ਵਿੱਚ ਬਹੁਤ ਸਮਾਂ ਲਗਾਇਆ ਸੀ ਅਤੇ ਇਸ ਢਾਲ ਨੂੰ ਬਿੰਨਣਾ ਲਗਭਗ ਅਸੰਭਵ ਹੀ ਸੀ। ਇਹ ਇਸ ਢਾਲ ਨਾ ਸਿਰਫ ਮਜ਼ਬੂਤ ਸੀ, ਬਲਕਿ ਇਹ ਬਹੁਤ ਹਲਕਾ ਵੀ ਸੀ। ਦਰਬਾਰ ਵਿੱਚ ਹਰ ਕਿਸੇ ਨੇ ਢਾਲ ਦੀ ਸ਼ਲਾਘਾ ਕੀਤੀ ਅਤੇ ਗੁਰੂ ਸਾਹਿਬ ਨੇ ਵੀ ਢਾਲ ਦੇਖ ਆਪਣੀ ਖੁਸ਼ੀ ਪ੍ਰਗਟ ਕੀਤੀ। Bhai lal singh ji ਬਹੁਤ ਚੰਗੇ ਸਿੱਖ ਸਨ ਅਤੇ ਬਹੁਤ ਹੀ ਰਹਿਤ ਮਰਿਆਦਾ ਵਾਲੇ ਸਿੱਖ ਸਨ, ਪਰ ਜਦੋਂ ਬਹੁਤ ਸਾਰੇ ਲੋਕਾਂ ਨੇ ਉਸ ਦੀ ਢਾਲ ਅਤੇ ਕਾਰੀਗਰੀ ਦੀ ਪ੍ਰਸ਼ੰਸਾ ਕੀਤੀ ਤੇ ਉਸ ਪ੍ਰਸ਼ੰਸਾ ਕਰਕੇ Bhai lal singh ji ਦੇ ਵਿੱਚ ਘਮੰਡ ਆ ਗਿਆ ਅਤੇ ਉਹਨਾਂ ਦੇ ਵਿੱਚ ਘਮੰਡ ਆ ਗਿਆ, ਅਹੰਕਾਰ ਆ ਗਿਆ ਅਤੇ ਉਹਨਾਂ ਨੇ ਸੰਗਤ ਵਿੱਚ ਇਹ ਐਲਾਨ ਕੀਤਾ ਕੀਤਾ ਕਿ ਬੰਦੂਕ ਦੀ ਗੋਲੀ ਵੀ ਇਸ ਢਾਲ ਨੂੰ ਨਹੀਂ ਬਿੰਨ ਸਕਦੀ। ਜਿਉਂ ਹੀ ਉਸਨੇ ਇਹ ਕਿਹਾ ਤਾਂ ਗੁਰੂ ਸਾਹਿਬ ਨੇ ਉਸਨੂੰ ਕਿਹਾ ਕਿ ਉਹ ਕੱਲ੍ਹ ਇਸ ਢਾਲ ਦੀ ਪਰਖ ਕਰਨਗੇ। ਭਾਈ ਲਾਲ ਸਿੰਘ ਨੂੰ Bhai lal singh ji ਨੂੰ ਅਜੇ ਵੀ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਇਆ ਅਤੇ ਇਹ ਕਹਿੰਦੇ ਹੋਏ ਕਿ ਕੋਈ ਗੋਲੀ ਇਹ ਢਾਲ ਨਹੀਂ ਪਾਰ ਕਰ ਸਕਦੀ, ਚੁਣੌਤੀ ਨੂੰ ਸਵੀਕਾਰ ਕਰ ਲਿਆ। ਪਰ ਜਿਵੇਂ ਹੀ ਉਹ ਗੁਰੂ ਸਾਹਿਬ ਦੇ ਦਰਬਾਰ ਵਿੱਚੋਂ ਨਿਕਲਿਆ, ਉਸਨੂੰ ਇਹ ਅਹਿਸਾਸ ਹੋ ਗਿਆ ਕਿ ਗੁਰੂ ਸਾਹਿਬ ਨੂੰ ਚੁਣੌਤੀ ਦੇ ਕੇ ਉਸਨੇ ਬਹੁਤ ਵੱਡੀ ਗਲਤੀ ਕੀਤੀ ਹੈ। ਉਸਨੇ ਆਪਣੇ ਆਪ ਨੂੰ ਕਿਹਾ ਕਿ ਗੁਰੂ ਸਾਹਿਬ ਇੱਕ ਜਾਣੇ ਪਛਾਣੇ ਸੂਰਬੀਰ ਯੋਧੇ ਹਨ ਅਤੇ ਗੁਰੂ ਹਨ, ਉਹਨਾਂ ਨੂੰ ਇਸ ਢਾਲ ਨੂੰ ਛੇਦਣ 'ਚ ਬਿਲਕੁਲ ਵੀ ਸਮਾਂ ਨਹੀਂ ਲੱਗਣਾ ਅਤੇ ਉਹਨਾਂ ਨੂੰ ਇਸ ਢਾਲ 'ਚੋਂ ਗੋਲੀ ਬਾਹਰ ਕੱਢਣ ਨੂੰ ਕੌਣ ਰੋਕ ਸਕਦਾ ਹੈ। ਉਸ ਨੂੰ ਆਪਣੀ ਗਲਤੀ 'ਤੇ ਬਹੁਤ ਜ਼ਿਆਦਾ ਪਛਤਾਵਾ ਹੋਇਆ ਅਤੇ ਦੁਖੀ ਮਨ ਨਾਲ ਉਹ ਆਪਣੇ ਘਰ ਚਲੇ ਗਿਆ। ਉਸ ਨੂੰ ਸੰਗਤ ਨੂੰ ਚੁਣੌਤੀ ਦੇਣ ਦਾ ਬੜਾ ਦੁੱਖ ਲੱਗਿਆ ਅਤੇ ਬਹੁਤ ਪਛਤਾਵਾ ਹੋਇਆ, ਪਰ ਉਹ ਅਜੇ ਵੀ ਇਹ ਚਾਹੁੰਦਾ ਸੀ ਕਿ ਗੁਰੂ ਸਾਹਿਬ ਉਸ ਦੀ ਲਾਜ ਰੱਖ ਲੈਣ ਅਤੇ ਕੋਈ ਵੀ ਇਸ ਢਾਲ ਨੂੰ ਨਾ ਬਿੰਨ ਸਕੇ। ਉਸਨੇ ਆਪਣੇ ਗੁਰਸਿੱਖ ਸਾਥੀਆਂ ਨੂੰ ਇਸ ਬਾਰੇ ਦੱਸਿਆ ਅਤੇ ਉਹਨਾਂ ਨੂੰ ਪੁੱਛਿਆ ਕਿ ਹੁਣ ਮੈਂ ਕੀ ਕਰਾਂ, ਤੇ ਫਿਰ ਉਹਨਾਂ ਦੇ ਗੁਰਸਿੱਖ ਸਾਥੀਆਂ ਨੇ ਕਿਹਾ ਕਿ ਹੁਣ ਤਾਂ ਬਸ ਆਪ ਜੀ ਗੁਰੂ ਗੁਰੂ ਪਿਤਾ ਜੀ ਸਮਰੱਥ ਹਨ, ਉਹਨਾਂ ਅੱਗੇ ਅਰਦਾਸ ਕਰੋ, ਉਹੀ ਤੁਹਾਡੀ ਲਾਜ ਰੱਖ ਰੱਖਣਗੇ। ਭਾਈ ਲਾਲ ਸਿੰਘ ਨੇ ਕੜਾਹ ਪ੍ਰਸ਼ਾਦ ਤਿਆਰ ਕੀਤਾ ਅਤੇ ਆਪਣੇ ਸਾਥੀਆਂ ਨਾਲ ਮਿਲ ਕੇ waheguru ਜੀ ਅੱਗੇ ਅਰਦਾਸ ਕੀਤੀ।
ਕਿ ਮੇਰੀ ਲਾਜ ਅਤੇ ਮਾਨ ਸਨਮਾਨ ਬਣਾਈ ਰੱਖਿਓ। ਭਾਈ ਲਾਲ ਸਿੰਘ ਨੇ ਸਾਰੀ ਰਾਤ ਜਾਗਦੇ ਹੋਏ ਅਤੇ ਬਾਣੀ ਪੜ੍ਹਦੇ ਹੋਏ ਬਿਤਾਈ। ਅਗਲੇ ਦਿਨ ਉਹ ਦਰਬਾਰ ਵਿੱਚ ਬੜੀ ਨਿਮਰਤਾ ਸਹਿ ਸਹਿਤ ਹਾਜ਼ਰ ਹੋਇਆ। ਅੱਜ ਉਹਦੇ ਵਿੱਚ ਕੱਲ੍ਹ ਜਿੰਨੀ ਹਉਮੈ ਨਹੀਂ ਸੀ। ਕੀਰਤਨ ਦੇ ਭੋਗ ਪਿੱਛੋਂ ਗੁਰੂ ਸਾਹਿਬ ਨੇ ਲਾਲ ਸਿੰਘ ਨੂੰ ਢਾਲ ਦੀ ਪਰਖ ਕਰਵਾਉਣ ਲਈ ਤਿਆਰ ਹੋਣ ਲਈ ਕਿਹਾ, ਪਰ ਅੱਜ ਲਾਲ ਸਿੰਘ ਨੇ ਕੱਲ੍ਹ ਵਾਂਗੂ ਚੁਣੌਤੀ ਨਹੀਂ ਦਿੱਤੀ, ਬਲਕਿ ਹੌਲੀ ਜਿਹੀ ਸਿਰ ਹਿਲਾਇਆ। ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਭਾਈ ਆਲਮ ਸਿੰਘ ਜੀ ਨੂੰ ਢਾਲ ਪਰਖਣ ਦਾ ਹੁਕਮ ਕੀਤਾ। ਲਾਲ ਸਿੰਘ ਜੀ ਆਪਣੀ ਢਾਲ ਲੈ ਕੇ ਨਿਸ਼ਾਨੇ 'ਤੇ ਖੜ੍ਹੇ ਹੋ ਗਏ ਅਤੇ waheguru ਦਾ ਸਿਮਰਨ ਸ਼ੁਰੂ ਕਰ ਦਿੱਤਾ। ਭਾਈ ਆਲਮ ਸਿੰਘ ਨੇ ਤਿੰਨ ਵਾਰ ਗੋਲੀਆਂ ਚਲਾਈਆਂ, ਪਰ ਨਿਸ਼ਾਨਾ ਨਹੀਂ ਲੱਗਾ, ਉਹਨਾਂ ਦਾ ਨਿਸ਼ਾਨਾ ਗਲ ਚੂਕ ਗਿਆ। ਗੁਰੂ ਸਾਹਿਬ ਜੀ ਨੇ ਹਲਕਾ ਜਿਹਾ ਮੁਸਕਰਾਉਂਦੇ ਹੋਏ ਬੰਦੂਕ ਆਪਣੇ ਹੱਥ ਵਿੱਚ ਫੜ ਲਈ ਅਤੇ ਢਾਲ 'ਤੇ ਨਿਸ਼ਾਨਾ ਟਿਕਾ ਲਿਆ। ਗੁਰੂ ਸਾਹਿਬ ਜੀ ਨਿਸ਼ਾਨਾ ਬਿੰਨ ਕੇ ਥੋੜ੍ਹਾ ਸਮਾਂ ਖੜ੍ਹੇ ਰਹੇ। ਥੋੜ੍ਹਾ ਸਮਾਂ ਖੜ੍ਹੇ ਰਹੇ ਅਤੇ ਥੋੜ੍ਹਾ ਸਮਾਂ ਖੜ੍ਹੇ ਹੋਣ ਦੇ ਬਾਅਦ ਕੁਝ ਸਮੇਂ ਬਾਅਦ ਉਹਨਾਂ ਨੇ ਆਪਣਾ ਨਿਸ਼ਾਨਾ ਹਟਾ ਲਿਆ ਅਤੇ ਭਾਈ ਲਾਲ ਸਿੰਘ ਜੀ ਨੂੰ ਪੁੱਛਿਆ ਕਿ ਉਹ ਸਾਰੀ ਰਾਤ ਕੀ ਕਰਦੇ ਰਹੇ। ਭਾਈ ਲਾਲ ਸਿੰਘ ਜੀ ਦੇ ਨੇਤਰਾਂ ਵਿੱਚ ਅੱਥਰੂ ਭਰ ਆਏ ਅਤੇ ਉਹ ਆਪਣੀ ਢਾਲ ਪਰੇ ਸਿੱਟ ਕੇ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਉਹਨਾਂ ਨੂੰ ਸਾਰੀ ਗੱਲ ਦੱਸੀ। ਗੁਰੂ ਸਾਹਿਬ ਨੇ ਭਾਈ ਲਾਲ ਸਿੰਘ ਜੀ ਨੂੰ ਥਾਪੜਾ ਦਿੰਦੇ ਹੋਏ ਕਿਹਾ ਕਿ ਇਸ ਢਾਲ ਨੂੰ ਉਦੋਂ ਤੱਕ ਕੋਈ ਨਹੀਂ ਬਿੰਨ ਸਕਦਾ ਜਦੋਂ ਤੱਕ ਇਹਦੀ ਰੱਖਿਆ ਆਪ waheguru ਅਤੇ ਸਾਰੇ ਗੁਰੂ ਸਾਹਿਬਾਨ ਕਰ ਰਹੇ ਹਨ। ਗੁਰੂ ਸਾਹਿਬ ਜੀ ਨੇ Bhai lal singh ji ਨੂੰ ਅੱਗੇ ਤੋਂ ਕਦੇ ਵੀ ਹਉਮੈ ਵਿੱਚ ਨਾ ਬੋਲਣ ਦਾ ਹੁਕਮ ਕੀਤਾ। ਸੋ ਇਸ ਸਾਖੀ ਵਿੱਚ ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਸਾਨੂੰ ਸੰਗਤ ਵਿੱਚ ਕਦੇ ਵੀ ਹਉਮੈ ਨਹੀਂ ਰੱਖਣੀ ਚਾਹੀਦੀ, ਨਿਮਰਤਾ ਸਹਿਤ ਰਹਿਣਾ ਚਾਹੀਦਾ ਹੈ। ਗੁਰੂ ਸਾਹਿਬ ਸਮਰੱਥ ਹਨ ਅਤੇ ਆਪਣੇ ਸਿੱਖਾਂ ਦੇ ਮਾਨ ਸਨਮਾਨ ਦੀ ਉਹ ਆਪ ਰੱਖਿਆ ਕਰਦੇ ਹਨ। ਅਸੀਂ ਗੁਰੂ ਚਰਨਾਂ ਵਿੱਚ ਪੂਰੀ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰਦੇ ਹਾਂ ਤਾਂ ਉਹ ਜ਼ਰੂਰ ਪ੍ਰਵਾਨ ਹੁੰਦੀ ਹੈ। ਹੁਣ ਸਾਨੂੰ ਇਜਾਜ਼ਤ ਦਿਓ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।